ਅੱਜ ਅੱਜ ਨੇ ਕੀ ਨਾਮੜ ਮੇਰਾ ਨਾਮ ਸ਼ੀਲਾ ਦੇਵੀ ਸ਼ੀਲਾ ਕੀ ਗੱਲ ਉਹ ਤੇਰਾ ਨਾਮ بیٹے ਦਾ ਆ ਕਿ ਨਾਮ ਸੀ ਮੇਰੇ ਮੁੰਡਾ ਕੀ ਨਾਮ ਸੀ ਕਿੱਥੇ ਗਈ ਸਾਰੀ ਗੱਲ ਮੇਰੇ ਬੇਟੇ ਦਾ ਨਾਮ ਬਬਨੀਤ ਸਿੰਘ ਮੇਰੀ ਨੂੰਹ ਦਾ ਨਾਮ ਨੀਤਾਸ਼ਾ ਮਾਨ ਇਹਨਾਂ ਦਾ ਦੋਨੋਂ ਦਾ ਵਿਆਹ ਹੋਇਆ ਸੀ ਅਸੀਂ ਆਪਣਾ ਘਰ-ਬਾਰ ਵੇਚ ਕੇ ਇਹਨੂੰ ਬਾਹਰ ਵੇਚਤਾ ਨੋਰਾਨੀ ਫਿਰ ਸਾਡੇ ਬੇਟੇ ਨੂੰ ਭੇਜਣ ਖਾਤਰ ਅਸੀਂ ਵਿਚਲੋ ਵੇਟ ਨੂੰ ਜਾਊਗੀ ਤਾਂ ਬੇਟੇ ਨੂੰ ਵੀ ਲੈ ਜੂਗੀ ਅਸੀਂ ਘਰਬਾਰ ਸੋਨਾ ਸੱਟਾ ਜੋ ਸੀ ਅਸੀਂ ਵੇਚ ਕਿਸੇ ਕਾਰਨ ਮੇਰਾ ਬੇਟਾ ਨਹੀਂ ਜਾ ਸਕਿਆ ਇਹਦੇ ਹੋਰ ਕਿਸੇ ਨਾਲ ਰਿਲੇਸ਼ਨ ਸੀ ਇਹਨੇ ਸਾਡੇ ਫੋਨ ਬਲੌਕ ਕਰ ਮੇਰਾ ਬੇਟਾ ਬਹੁਤ ਜ਼ਿਆਦਾ ਪਰੇਸ਼ਾਨ ਸੀ ਮੇਰੇ ਬੇਟੇ ਨੇ ਸੁਸਾਇਸਾਈਡ ਕਰ ਲਿਆ ਮੇਰੇ ਬੇਟੇ ਨੂੰ ਜਿੰਦੇ ਇਨਸਾਫ ਨਹੀਂ ਮਿਲਿਆ ਉਹਦੀ ਆਤਮਾਨ ਨੂੰ ਇਨਸਾਫ ਦਵਾ ਦੋ ਸੁਸਾਈਡ ਨੋਟ ਉਹ ਲਿਖ ਕੇ ਗਿਆ ਮੈਨੂੰ ਮੈਂ ਬੋਲ ਨਹੀਂ ਸਕਦੇ ਕਿ ਲਿਖ ਕੇ ਗਿਆ ਨਤਾਸ਼ਾ ਮਾਨ ਤੇ ਰਾਜਵਿੰਦਰ ਦੇ ਖਿਲਾਫ ਲਿਖ ਕੇ ਗਿਆ ਮੇਰਾ ਬੇਟੇ ਨੇ ਆਪਣੀ ਕਹਾਣੀ ਹੀ ਖਤਮ ਕਰ ਲਈ ਕੀ ਆ ਕਿ ਮੰਨ ਕੇ ਤੁਹਾਡੀ ਨੂੰ ਤੁਸੀਂ ਇੰਨੇ ਪਿਆਰ ਨਾਲ ਵਿਆਹਿਆ ਸੀ ਇੰਨੇ ਛਾਂਵਾਂ ਨਾਲ ਮੈਂ ਬੜੇ ਪਿਆਰ ਨਾਲ ਵਿਆਹਿਆ ਸੀ ਮੈਂ ਬੜੇ ਪਿਆਰ ਨਾਲ ਵਿਆਹਿਆ ਸੀ ਮੈਂ ਇਹ ਕਿਹਾ ਸੀ ਨਿਤਾਸ਼ਾ ਮਾਨ ਦੇ ਭੈਣ ਵੀ ਹੈ ਨਹੀਂ ਪੁਰਾ ਵੀ ਹੈ ਨਹੀਂ ਉਹਦੇ ਪਾਪਾ ਵੀ ਹੈ ਨਹੀਂ ਮੇਰੇ ਤੇ ਨੰਨੇ ਬੇਟੇ ਐ ਮੇਰੇ ਇੱਕ ਬੇਟੀ ਐ ਇੱਕ ਮੇਰੀ ਵੱਡੀ 9 ਐ ਉਹਨੂੰ ਮਾਪੇ ਵੀ ਮਿਲ ਜਾਣਗੇ ਤੇ ਭੈਣ ਪੁਰਾ ਵੀ ਮਿਲ ਜਾਣਗੇ ਮੈਨੂੰ ਨਹੀਂ ਪਤਾ ਸੀ ਮੇਰੇ ਨਾਲ ਇੰਨੀ ਵੱਡੀ ਕੀ ਮੰਗਤ ਹੈ ਕੀ ਮੰਨ ਕਰਦੇ ਹੋ ਜੀ ਕੀ ਮੰਨ ਕਰਦੀਆਂ ਮੈਂ ਇਹ ਹੀ ਮੰਨ ਕਰਦੀਆਂ ਮੇਰੇ ਬੇਟੇ ਨੂੰ ਜਿੰਦੇ ਜੀਤਾ ਨਹੀਂ ਇਨਸਾਫ ਮਿਲੇ ਹੋਇਆ ਸਿਰਫ ਸਿਰਫ ਉਹਦੀ ਆਤਮਾ ਨੂੰ ਇਨਸਾਫ ਦਿਵਾ ਦਿਓ ਉਹ ਰਾਜਬਿੰਦਰ ਤੇ ਨਤਾਸ਼ਮਨ ਦੇ ਕਾਰਵਾਈ ਕਰੋ ਜਿੰਨੇ ਕਮਲ ਅੱਜ ਕੀ ਨਾਮ ਲੈ ਕਮਲਪ੍ਰੀਤ ਕੋਲ ਕਮਲ ਕੇ ਮੈਕਾਟ ਨੰਬਰ ਪੁਆਛਿਆ ਕਿਉਂ ਹੋਇਆ ਥੋੜੇ ਭਰਾ ਨੂੰ ਇੰਨਾ ਕਿਉਂ ਕਰਨਾ ਤੇ ਇਹਦੀ ਕੀ ਮਜਬੂਰੀ ਹੋ ਆਸੀ ਨਤਾਸ਼ਾ ਮਾਨ ਨੂੰ ਗਵਨੀਤ ਸਿੰਘ ਨਾਲ ਵਿਆਹ ਹੋਇਆ ਲਵ ਮੈਰਿਜ ਕੀਤੀ ਦੋਨਾਂ ਨੇ ਅਸੀਂ ਉਹ ਕੁੜੀ ਦੇ ਸਾਰੇ ਸ਼ੌਕ ਪੂਰੇ ਕੀਤੇ ਮੇਰੇ ਭਰਾਵਾਂ ਨੇ ਅਸੀਂ ਮੇਰੇ ਮਾਪੇ ਨੇ ਹਾਰੇ ਕੋ ਦੀ ਡਿਮਾਂਡ ਪੂਰੀ ਕੀਤੀ ਉਹਦੀ ਮਰਜ਼ੀ ਨਾਲ ਅਸੀਂ ਆਪਦੀ ਮਰਜ਼ੀ ਨਾਲ ਕੁਛ ਨਹੀਂ ਕੀਤਾ ਉਹਦੀ ਮਰਜ਼ੀ ਨਾਲ ਇਥੋਂ ਤੱਕ ਕਿ ਵਿਆਹ ਦੀ ਜਿਹੜੀ ਗੜਬੀ ਹੁੰਦੀ ਹੈ ਨਾਈ ਤੁਆਈ ਦੀ ਉਹ ਵੀ ਉਹਨੇ ਆਪਦੀ ਪਸੰਦ ਦੀ ਲਈ ਸੀ ਸਾਰਾ ਕੁਝ ਉਹਨੇ ਹੱਬ ਦੀ ਪਸੰਦ ਦਾ ਕੀਤਾ ਬਾਹਰ ਚਲੀ ਗਈ ਬਾਹਰ ਜਾ ਕੇ ਮੇਰੇ ਭਰਾ ਨੂੰ ਉਹਨੇ ਬਲੌਕ ਕਰਤਾ ਗੱਲਬਾਤ ਨਹੀਂ ਕਰਦੀ ਸੀ ਕੋਈ ਫਿਰ ਉਹਨੇ ਕੈਨੇਡਾ ਚਲੀ ਗਈ ਅਸੀਂ ਇਨਸਾਫ ਕਰਦੇ ਆ ਕਿ ਉਹਦੀ ਮਾਂ ਰਾਜਵਿੰਦਰ ਕੋਰ ਤੇ ਮੈਂ ਨਤਾਸ਼ਾ ਮਾਂ ਨੂੰ ਇਥੇ ਬੁਲਾਇਆ ਜਾਵੇ ਕੈਨੇਡਾ ਤੋਂ ਮੇਰੇ ਭਰਾ ਨੂੰ ਇਨਸਾਫ ਤਾਂ ਆ ਜਾਵੇ। ਤੁਸਾਂ ਕਿਉਂ ਬਲੌਕ ਕੀਤਾ ਨੇ? ਕੀ ਕਾਰਨ ਸੀ? ਕੋਈ ਪਰਾਨ ਕਰਨੀ ਕਰਦੇ ਥੋੜੇ ਨਾਲ ਗੱਲ ਨਹੀਂ ਕਰਦੀ ਸੀ। ਕਿਉਂਕਿ ਉਹ ਫੋਨ ਆਇਆ। ਕਿਉਂਕਿ ਮੈਂ ਉਹ ਜਦੋਂ ਇੱਥੇ ਆਈ ਸੀ ਉਹਨੇ ਕਿਸੇ ਮੁੰਡੇ ਤੋਂ ਪੈਸੇ ਲਏ ਸੀ। ਉਹ ਮੇਰੇ ਭਰਾ ਨੇ ਦੇਖ ਲਈ ਸੀ। ਮੇਰੇ ਭਰਾ ਨੇ ਉਹਦੇ ਫੋਨ ਦੇ ਵਿੱਚ ਦੋ ਮੁੰਡਿਆਂ ਦੀਆਂ ਫੋਟੋਆਂ ਵੀ ਵੇਖੀਆਂ ਸੀ। ਮੇਰੇ ਭਰਾ ਨੂੰ ਸ਼ੱਕ ਹੋ ਗਿਆ ਕਿ ਉਹਦਾ ਬਾਅਦ ਕਿਸੇ ਨਾਲ ਰਿਲੇਸ਼ਨ ਹੈਗਾ। ਇਸ ਕਰਕੇ ਉਹਨਾਂ ਵਿੱਚ ਕਿਟਰ-ਬਿਟਰ ਹੋ ਗਈ। ਉਹ ਜਦੋਂ ਮੇਰਾ ਭਰਾ ਪੁੱਛਦਾ ਸੀ ਉਹ ਉਹਨੂੰ ਟਾਲ ਦਿੰਦੀ ਸੀ। ਵੀ ਇਹ ਮੇਰੇ ਨਾਲ ਕੰਮ ਕਰਦਾ ਹੈ, ਇਹ ਐ ਕਰਦਾ ਹੈ। ਇਸ ਕਰਕੇ ਉਹਨੇ ਉਹਨੂੰ ਬਲੌਕ ਕਰਤਾ। ਇਹ ਮੈਨੂੰ ਵਾਰ-ਵਾਰ ਸਵਾਲ ਕਰਦਾ ਹੈ। ਤੇ ਪਰਿਵਾਰ ਨਾਲ ਤੁਹਾਡੀ ਗੱਲਬਾਤ ਹੋਈ ਮੇਰੀ ਮਾਂ-ਬਾਪ ਨਾਲ ਗੱਲਬਾਤ ਜਦੋਂ ਇਸ ਤਰ੍ਹਾਂ ਦਾ ਡਿਸਕ੍ਰਿਪੈਂਸੀ ਤੁਸੀਂ ਕੋ ਬਹਿ ਕੇ ਮਸਲਾ ਹੱਲ ਕਰਦੇ ਕੋਈ। ਮੇਰੇ ਨਾਲ ਤਾਂ ਇਹ ਕਰਦੀ ਸੀ। ਉਹ ਮੇਰੀ ਮੰਮੀ-ਪਾਪਾ ਨਾਲ ਉਦੋਂ ਗੱਲ ਕਰਦੀ ਸੀ ਜਦੋਂ ਕੋਈ ਉਹਨੇ ਲੜਾਈ ਦੀ ਗੱਲ ਕਰਨੀ ਹੁੰਦੀ ਸੀ। ਮੇਰਾ ਤਾਂ ਉਹ ਫੋਨ ਹੀ ਨਹੀਂ ਚੱਕਦੀ ਸੀ ਕਦੇ ਵੀ। ਮੇਰੇ ਨਾਲ ਮਤਲਬ ਇੰਨੀ ਗੱਲ ਨਹੀਂ ਕਰਦੀ ਸੀ ਮੇਰੇ ਮੰਮੀ ਪਾਪਾ ਨਾਲ ਹੀ ਗੱਲ ਕਰਦੀ ਸੀ ਉਹਦੇ ਤੋਂ ਬਾਅਦ ਜਦੋਂ ਉੱਥੇ ਚਲੀ ਗਈ ਉਹਨੇ ਮੇਰੇ ਮੰਮੀ ਪਾਪਾ ਨਾਲ ਵੀ ਗੱਲ ਕਰਨੀ ਬੰਦ ਕੀਤੀ ਸਾਡੇ ਸਾਰਿਆਂ ਨੂੰ ਉਹਨੇ ਬਲੌਕ ਕਰਤਾ ਉਹ ਤੁਹਾਡੀ ਕੀ ਮੰਗ ਜੀ ਕੀ ਮੰਗ ਅਸੀਂ ਇਹੀ ਮੰਗ ਕਰਦੇ ਆ ਕਿ ਮੇਰੇ ਭਰਾ ਨੂੰ ਜਿੰਦੇ ਜਿੰਦ ਇਨਸਾਫ ਨਹੀਂ ਮਿਲਿਆ ਉਹਨੂੰ ਮਰੇ ਤੋਂ ਬਾਅਦ ਇਨਸਾਫ ਮਿਲ ਜਾਵੇ ਬਸ ਇਹ ਮੰਗ ਉਹਨੂੰ ਇੱਥੇ ਲੈ ਕੇ ਆਓ ਉਹ ਵੀ ਮਾਂ ਨੂੰ ਗ੍ਰਿਫਤਾਰੀ ਕੀਤਾ ਜਾਵੇ ਉਹਨੂੰ ਇੰਡੀਆ ਲੈ ਕੇ ਆਂਦਾ ਜਾਵੇ ਉਹਨੂੰ ਇੱਥੇ ਲੈ ਕੇ ਆਂਦਾ ਜਾਵੇ ਉਹਨੂੰ ਜੋ ਬੰਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ ਤਾਂ ਕਿ ਮੇਰੇ ਆਪਰਾ ਦੀ ਆਤਮਾ ਨੂੰ ਸ਼ਾਂਤੀ ਮਿਲੇ ਅਸੀਂ ਕੱਲ ਦਾ ਬਰਚਾ ਦਰਜ ਕਰਾਇਆ ਆਪਾਂ ਇਹ ਕਿ ਮਈਆ ਪੁਲਿਸ ਹਜੇ ਕੋਈ ਕਾਰਵਾਈ ਨਹੀਂ ਕੀਤੀ ਉਹਦੀ ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਹਜੇ ਤੱਕ ਦੀ ਮਜ਼ਦੂਰੀ ਪੈ ਗਈ ਉਹਨੂੰ ਆਪਣੇ ਆਪ ਨੂੰ ਕਮਾਣ ਨਾਲ ਮੈਂ ਜੀ ਕੋਟਾਰ ਇਹ ਸੇਪੰਜਾ ਆਪਣੇ ਇੱਛਾ ਮੈਂ ਦੋਇਆ ਤਾਰਲੇ ਵਿਤ ਬੇਟੀ ਦੀ شادی ਕੀਤੀ ਬੜੇ ਰੰਗਟਾ ਵਾਲਾ ਨਾਲ ਰਾਗੋ ਤੋਂ ਮਿਲੋਟਾਰ ਮੈਂ ਪੈਸੇ ਵੀ ਨਹੀਂ ਮਿਲੇ ਸੀ ਇਹ ਵੀ ਮੈਂ ਕਿ ਜਦੋਂ ਜਿਹੜਾ ਮੈਂ ਕਹੇਤੀ 80 ਲੱਖ ਰੁਪਏ ਦੀ ਮੈਂ ਸੁਬਾਹ ਕੁਝ ਪਾ ਕੇ ਜਾਨੋ ਅਫਸਰ ਨੂੰ ਹਟ ਲੱਕਰ ਬਕਰ ਉਹ ਸਾਰਾ ਮੈਂ ਇੱਕ ਵਿਆਹ ਕੀਤਾ ਸੀ ਜੋ ਤਾਜਾ ਮਾਰੇ ਕੁੜੀ ਨੇ ਕਿਹਾ ਵੀ ਪਿਤਾ ਆਪ ਰਹੇ ਤੇਰੀ ਜਿੰਦ ਮਜੀ ਲਾਉ ਖਰਚ ਕਰੋ ਉਹ ਫੰਡ ਕਰੋ ਬੜੇ ਚਾਉਣਾ ਵਿਆਹ ਕੀਤਾ ਸੀ ਉਦੋਂ ਬਾਅਦ ਇਹ 22 ਜਖਾਂ ਦਾ ਪ੍ਰੈਜੈਂਟਰਰ ਆ ਕੇ ਆਈ ਇੱਥੇ ਅਕਾ ਦਾ ਕੋਈ ਜਲ ਵੀ ਕਰਵਾਇਆ ਸੀ ਸਨੇਤਾ ਤੋਂ ਆਈ ਵਾਪਸ ਉਹ ਬੱਚੂ ਜਿਹੜਾ ਮੇਰੀ ਘੰਟੀਆ ਵਿਆਸੀ ਉੱਥੇ ਆਈ ਆ। ਉਥੇ 15 ਦਿਨ ਰਹੀ ਆ। ਉਹਦੇ ਮੇਰੇ ਬੇਟੇ ਨਾਲ ਰਿਸ਼ਤੇ ਸਹੀ ਲੈ ਕੇ ਨਹੀਂ ਰੱਖੇ। ਕੀ ਅਜੇ ਕੀ ਉਹ 24 ਤੋਂ ਬਾਅਦ ਪਹਿਲਾਂ ਆਉਂਦੀ ਰਹੀ ਹੈ ਤੁਹਾਡੇ ਨਾਲ ਵੀ ਗੱਲਬਾਤ ਹੁੰਦੀ ਰਹੀ ਹੈ। ਪਰ 24 ਤੋਂ ਬਾਅਦ ਕੀ ਹੋ ਗਿਆ ਅਜਿਹਾ ਕਿ ਤੁਹਾਡੇ ਉਹ ਨੰਬਰ ਬਲੌਕ ਚ ਪਾ ਦੇ ਜਾਂ ਤੁਹਾਡੇ ਬੇਟਾ ਵੀ ਕਿਤੇ ਨਾ ਕਿਤੇ ਤੁਹਾਨੂੰ ਲੈ ਕੇ ਟੈਨਸ਼ਨ ਚ ਰਹਿਣ ਲੱਗ ਪੇ। ਉਹ ਜੀ ਦੋ ਇਹਨੇ ਮੇਰੇ ਬੇਟੇ ਨੇ ਅਕਾਊਂਟ ਦੇ ਵਿੱਚ 1,20,000 ਰੁਪਏ ਕਿਸੇ ਮੁੰਡੇ ਨੇ ਪਾਇਆ ਸੀ ਇਹਦੇ ਖਾਤੇ ਵਿੱਚ ਉਹ ਵੇਖ ਲਿਆ ਦੋ ਮੁੰਡਿਆਂ ਦੀ ਫੋਟੋਆਂ ਵੇਖ ਲਈਆਂ ਤੇ ਉਹ ਤੋਂ ਬਾਅਦ ਫਿਰ ਮੈਨੂੰ ਕਈ ਟੈਂ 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 ਰਹਿੰਦਾ ਸੀ ਤੁਹਾਡੇ ਨਾਲ ਗੱਲਬਾਤ ਕਰਦਾ ਸੀ ਤੁਹਾਨੂੰ ਕਹਿੰਦਾ ਸੀਗਾ ਮੈਂ ਨਾਲ ਗੱਲਬਾਤ ਕਰਦੇ ਕਹਿੰਦਾ ਡੈਡੀ ਮੈਂ ਜਾਵਾਂਗੇ ਨਾ ਜਾਵਾਂ ਜਾਵਾਂਗੇ ਨਾ ਜਾਵਾਂਗਾ ਡੈਡਾ ਮੈਂ ਬੁੱਤੂ ਤੂੰ ਕਹਿੰਦਾ ਡੈਡੀ ਮੈਂ ਰਜਾਣ ਨੂੰ ਕਰ ਜੀ ਨਹੀਂ ਕਹਦਾ ਮੇਰੇ ਉਹ ਇਹ ਕੋੜੋ ਵੇਖ ਲਿਆ ਦੋ ਮੁੰਡਿਆਂ ਦੀਆਂ ਇਹ ਮੋਬਾਈਲ ਮੈਨੂੰ ਕੋਈ ਰਾਹ ਨਹੀਂ ਪਾਰੀ ਧੋਖੇ 'ਚ ਰੱਖਦੀ ਐ ਮੈਨੂੰ ਕੋਈ ਨਹੀਂ ਕਰਦੀ ਉਹ ਵੀ ਕਹਿ ਰਹੀ ਸੀ ਨਾ ਮੇਰਾ ਵੀਜ਼ਾ ਖਤਮ ਹੋ ਗਿਆ ਚਲ ਮੈਂ ਆਣਾ ਉਹ ਬੇਟੀ ਨੂੰ ਕਹਿੰਦੀ ਸੀ ਵੀ ਮੇਰਾ ਜੋ ਵੀ 25 ਦੇ ਵਿੱਚ ਕਰਾ ਮੇਰਾ ਵੀਜ਼ਾ ਖਤਮ ਹੋਇਆ ਮੈਂ ਵਾਪਸ ਇੰਡੀਆ ਆ ਜੂੰਗੀ ਆ ਕੋਈ ਤੇ ਕੰਮ ਕਰਨ ਨੂੰ ਮਰ ਲੱਭ ਪਾਵਾਂਗੀ ਪਰ ਧੋਖੇ ਨਾਲ ਬਸ ਸਾਨੂੰ ਰੱਖਿਆ ਜੀ ਬੱਚਾ ਉਦੋਂ ਬਾਅਦ ਰਿਕਵੈਸਟ ਕਰਨ ਲੱਗਿਆ ਸੀ ਸਰ ਫਿੰਬ ਸਰਗਾ ਤੇ ਇਹ ਮੰਗ ਕਰਦੇ ਪ੍ਰਸ਼ਾਸਨ ਤੋਂ ਯੋ ਰਾਜਿੰਦਰ ਕੋ ਨੇ ਸੱਜਦੇ ਮੈਨੂੰ ਤਾਸ਼ਾ ਮੰਤਰੀ ਕੋ ਕਰਤਾ ਹੋਇਆ ਕੱਲ ਦਾ ਕੋਈ ਕਾਰਵਾਈ ਨਹੀਂ ਕੀਤੀ ਪੁੱਛਣੇ ਹੋਂ ਤੱਕ ਸਾਡੇ ਉਹੀ ਸਸਤਾ ਹੀ ਤੇ ਰਹਿੰਦੀ ਬਿੜੰਡੇ ਹੋਏ ਹੋਂ ਤੱਕ ਕੋਈ ਕੰਮ ਨਹੀਂ ਕਰਦਾ ਜੀ ਕਰ ਤੋਂ ਕੱਲ ਦਾ ਪਰਚਾ ਹੋਇਆ ਇਸ ਕਰ ਨਹੀਂ ਹਜੇ ਪੁੱਛਣ ਦੀ ਕਰ ਲਈ ਨਹੀਂ ਕਰਦੀ ਤੇ ਤੁਹਾਡੇ ਪ੍ਰਭਾਨ ਕਿਸ ਤਰ੍ਹਾਂ ਤੁਹਾਡੇ ਪਿਆਸ ਅਜੀ ਜੇ ਸਾਡੇ 1-2 ਦਿਨਾਂ ਦੇ ਵਿੱਚ ਉਹਦੀ ਮੰਮੀ ਨੂੰ ਜੇ ਲਾਜ਼ਮੀ ਲੱਗਦਾ ਤਾਂ ਅਸੀਂ ਮੱਡਾ ਐਕਸ਼ਨ ਲਵਾਂਗੇ ਮੇਰੇ ਜਿਹੜੀ ਪੈਸ਼ਨ ਯੂਨੀਅਨ ਹੈ ਉਹ ਮੇਰੇ ਨਾਲ ਹੈ ਅਸੀਂ ਵੀ ਰਹੇ ਹਾਂ ਕਿ ਤੁਹਾਡੀ ਕੋਲ ਤੁਹਾਡੀ ਨਹੀਂ ਮਦਦ ਕਰੀ ਤੁਸੀਂ ਪੁਲਿਸ ਦੇ ਅਫਸਰ ਮੁराज ਮਹਿਗੇ ਹੋ ਤੁਸੀਂ ਵੀ ਸੇਵਾ ਕੀਤੀ ਹੈ ਇਹਦਾ ਚ ਪੁਲਿਸ ਚ ਕਿ ਹਜੇ ਵੀ ਪੁਲਿਸ ਤੁਹਾਡੀ ਮਦਦ ਨਹੀਂ ਕਰਦੀ ਨਹੀਂ ਜੀ ਪੁਲਿਸ ਕੋਈ ਪੁਲਿਸ ਮਦਦ ਕਰਦੀ ਪਰ ਕੁਝ ਹੈਗੇ ਨਹੀਂ ਕਰਦੇ ਬੇਚਰੀ ਹੁਣ ਮੈਂ ਪਤਾ ਦਾ ਮੇਰੀ ਬਹੁਤ ਮਦਦ ਲਈ ਜਾਂਦੇ ਹੋ ਵਿਚਾਰੇ ਐਂ ਤੁਹਾਡੀ ਮੰਗੇ ਵੀ ਮੰਨ ਕੋ ਕਿਹਾ ਸਾਡੀ ਵੀ ਉਹ ਮਮੀ ਨੂੰ ਆਰਸ ਨਾਲ ਰਹਿੰਦੀ ਹੋ ਕੋਟੀ ਪਈ ਉਹਨੇ ਮੇਰੇ 150 ਗਾਇ ਤੇ ਪੋਟੀ ਪਈ ਹੈ ਕੋਈ ਆਉਦਾ ਆਦੇ ਐਸਪਾਸ ਤੇ ਸਾਡੇ ਬੱਚੇ ਨੂੰ ਤਾਂ ਉਹਨਾਂ ਟੈਨ ਚ ਪਾ ਕੇ ਉਹਨਾਂ ਦਾ ਜੀ ਆਪ ਨਹੀਂ ਖਤਮ ਕਰਦੀ ਜੀਵਨ ਲੀਲਾ ਉਹਨਾਂ ਦੀ ਘਰ ਦੇ ਨਹੀਂ ਪਾ ਦੇ ਜਾਈ ਤਰਾਏ ਤੇ ਬੈਠੇ ਆ ਸਾਡਾ ਜਿਹੜਾ ਮਕਾਨ ਉਹ ਹੀ ਵੇਚ ਤੇ ਸਾਰਾ ਗੁੱਸਾ ਕੀਤਾ ਅਜੇ ਨੌਜਵਾਨ ਐ ਕਿਹੜਾ ਕਿਸੇ ਨੋਟ ਵੀ ਨਹੀਂ ਕਿ ਭਾਵੇਂ ਸਹੀ ਸਨ ਕੁਆਲਿਟੀ ਰਿਪੋਰਟ ਆਈ ਸੀ ਵੀ ਬੌਂਡੀ ਸਿੰਘ ਨਾਂ ਦਾ ਨੌਜਵਾਨ ਜੋ ਕਿ ਜਿਸ ਦੀ ਉਮਰ 31 ਸਾਲ ਉਨੇ ਪੱਖੇ ਨਾਲ ਲਟਕੇ ਆਪ ਦੇ ਘਰੇ ਸੁਸਾਈਡ ਕਰ ਲਿਆ ਜਿਸ ਤੇ ਮਾਣਿਓ ਐਸਐਸਪੀ ਸਾਹਿਬ ਠੰਡਾ ਕੀ ਦੇ ਦਿਸ਼ਨ ਦੇ ਅਨੁਸਾਰ ਤੁਰੰਤ ਕਾਰਵਾਈ ਕਰਦੇ ਹੋਏ ਮਕਦਮਾ ਨੰਬਰ 82 ਅਧੀਨ ਧਾਰਾ 108 ਤੇ 305 ਪੀਐਨਐਸ ਦਰਜ ਕੀਤਾ ਗਿਆ ਸਿਰ 30 ਡਿਗਰੀ ਕਲਾਤ ਨਾ ਹੋ ਗਿਆ ਕਿ ਮਾਮਲਾ ਕੀ ਸੀ ਇਹ ਜੀ ਦੋਵਾਂ ਜਣੇ ਦੇ ਖਿਲਾਫ ਕੀਤਾ ਇੱਕ ਤੈਦੀ ਘਰਵਾਲੀ ਤੇ ਇੱਕ ਇਹਦੀ ਸੱਸ ਦੋਨਾਂ ਖਿਲਾਫ ਕੀਤਾ ਇਹ 13 2018 ਵਿੱਚ ਇਹਦੀ ਮੈਰਿਜ ਹੋਈ ਸੀ ਤੇ ਬਾਅਦ ਚ 2021 ਦੇ ਵਿੱਚ ਇਹਦੀ ਘਰ ਵਾਲੀ ਬਾਹਰ ਚਲੀ ਗਈ ਸੀ ਕੈਨੇਡਾ ਤੇ ਇਹਨਾਂ ਦੇ ਪਰਿਵਾਰ ਨੇ ਜੋ ਖਰਚਾ ਕਰ ਕੀਤਾ ਸੀ ਬਾਹਰ ਭੇਜਨ ਦਾ ਤੇ ਫਿਰ ਬਾਹਰ ਜਾ ਕੇ ਜੋ ਇੱਕ ਵਾਰੀ ਮੁੱਢੀ ਪੜਤਾਲ ਚ ਆਇਆ ਬੇ ਇਹ ਨੂੰ ਗੱਲਬਾਤ ਕਰਨੋਂ ਹਟ ਗਈ ਤੇ ਇਹ ਨੂੰ ਵੀ ਬਾਹਰ ਘਰ ਨਹੀਂ ਬੁਲਾਇਆ ਜਿਸ ਤੇ ਕਾਫੀ ਚਿਰ ਤੋਂ ਮਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ ਜਿਸ ਕਰਕੇ ਇਸ ਨੇ ਅਜੇ ਸਟੱਪ ਚ ਕਿ ਨਹੀਂ ਫਿਲਹਾਲ ਨਹੀਂ ਅਰੈਸਟ ਕੀਤਾ ਗਿਆ ਤੇ ਵਕਫ ਵਕ ਅਸੀਂ ਰੇਡ ਕਰ ਰਹੇ ਤੇ ਜਲਦੀ ਕਰਨਾ